ਤੇ ਉਹਨਾਂ ਦੇ ਨਾਲ ਚੱਲਣਾ ਮੈਂ ਸਮਝਦਾ ਇਹ ਇੱਕ ਇੱਕ ਦੋ ਸੈਕ ਇੱਕ ਦਾ ਪ੍ਰਤੀਕ ਸੀ ਜਿਸ ਦੇ ਨਾਲ ਆਪਾਂ ਅਕਾਲੀ ਦਲ ਜੁਆਇਨ ਕੀਤੀ ਔਰ ਅਕਾਲੀ ਦਲ ਨੇ ਦੇ ਨਾਲ ਕਿਛ ਕੀਤਾ ਪਾਰਟੀ ਨਹੀਂ ਸਾਰੀ ਨਾਸ਼ਨਲ ਲੜੀਆਂ ਔਰ ਡਟ ਕੇ ਪਾਰਟੀ ਦਾ ਸਾਥ ਦਿੱਤਾ ਜੀ ਪਹਿਲੇ ਐਮਸੀ ਦੀ ਨਾਸ਼ਨਲ ਹੋਣ ਚਾਹੇ ਐਮਐਨ ਵੀ ਦੀ ਨਾਸ਼ਨਲ ਹੋਣ ਚਾਹੇ ਐਮਪੀ ਦੀ ਨਾਸ਼ਨਲ ਹੋਣ ਕੋਈ ਤੇ ਸਮੇਂ ਤੋਂ ਇਗਨੋਰ ਆ ਰਹੀ ਫਿਰ ਆਪਾਂ ਨੂੰ ਇਹ ਚੀਜ਼ ਨੂੰ ਇਹ ਬਣਾਇਆ ਕਰ ਰਹੇ ਪਰ ਕਿਤੇ ਨਾ ਕਿਤੇ ਆ ਕੇ ਬਿਲਕੁਲ ਹੀ ਇਗਨੋਰ ਹੋ ਗਏ ਆ ਔਰ ਜਿਨ੍ਹਾਂ ਲੋਕਾਂ ਨੇ ਪੌਪ ਦੀ ਗੱਲ ਤੇ ਸ਼ੁਰਾ ਮਾਰਿਆ ਸੋ ਫਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਜੀ ਅੱਜ ਫੇਰ ਇੱਕ ਬਹੁਤ ਵੱਡਾ ਜਿਹਾ ਝਟਕਾ ਆਇਆ ਫੇਰ ਅਕਾਲੀ ਦਰ ਨੂੰ ਲੱਗਿਆ 100 ਬਟਾਲਾ ਸ਼ਹਿਰ ਦੇ 12 ਸਾਲ ਤੋਂ ਪਿਛਲੇ 12 ਸਾਲ ਤੋਂ ਜਿਹੜਾ ਹੈ ਉਹ ਅਕਾਲੀ ਦਲ ਦੇ ਵਿੱਚ ਵਰਕ ਕਰ ਰਹੇ ਨੇ ਬਹੁਤ ਰੈਲੀਆਂ ਕਰਾਈਆਂ ਨੇ ਬੜੀ سپورਟ ਦਿੱਤੀ ਹੈ ਪਰ ਕਿਤੇ ਨਾ ਕਿਤੇ ਕੁਝ ਵਜਾ ਕਰਕੇ ਅੱਜ ਜਿਹੜਾ ਇਹ ਅਕਾਲੀ ਦਲ ਦਾ ਪੱਲਾ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ ਆਪਾਂ ਗੱਲਬਾਤ ਕਰਾਂਗੇ ਪਹਿਲਾ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਤੁਸੀਂ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਆ ਦੇਖਿਆ ਹੋਏਗਾ ਸੋਸ਼ਲ ਮੀਡੀਆ ਤੇ ਵੀ ਤੇ ਫੇਸਬੁੱਕ ਤੇ ਵੀ ਬਹੁਤ ਦੇਣਦਾਰ ਮਿਹਨਤ ਕੀਤੀ ਹੈ ਤਾਂ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਨੇ ਪਰ ਕਿਤੇ ਨਾ ਕਿਤੇ ਆਪਣਾ ਪੱਲਾ ਫਾੜ ਲਿਆ ਗੱਲਬਾਤ ਕਰਾਂਗੇ ਕਿਉਂ ਨੂੰ ਬਤਾਈ ਕਿਉਂ ਜਿਹੜਾ ਕੰਮ ਕੀਤਾ ਗੱਲਬਾਤ ਕਰਦੇ ਆ ਸੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸੋ ਕਹਿੰਦੇ ਨੰਬਰ ਤੇ ਦੱਸੋ ਕਿ ਕੀ ਨੋਬਤ ਆ ਗਈ ਤੁਸੀਂ ਜਿਹੜਾ ਅਕਾਲੀ ਦਲ ਦੇ ਵਿੱਚ ਬੜਾ ਵਰਕ ਕੀਤਾ ਹੈ ਬੜਾ ਤੁਸੀਂ ਕੰਮ ਕੀਤਾ 12 ਸਾਲ ਘਟੋ ਘਟ ਕੰਮ ਕੀਤਾ ਤੇ ਤੁਸੀਂ ਉਹਨਾਂ ਨੂੰ ਅਲਵਿਦਾ ਕਹਿ ਕੇ ਫਿਰ ਆਪ ਦੇ ਵਿੱਚ ਸ਼ਾਮਲ ਹੋਏ ਕੀ ਵਜ੍ਹਾ ਰਹੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ ਦੇਖੋ 12 ਸਾਲ ਇੱਕ ਟਾਈਮ ਪੀਰੀਅਡ ਹੁੰਦਾ ਜੀ 12 ਸਾਲ ਪਾਰਟੀ ਦੀ ਜਿਸ ਪਾਰਟੀ ਦੀ ਮਿਹਨਤ ਕੀਤੀ ਉਹਨੂੰ ਛੱਡਣਾ ਬਹੁਤ ਹੀ ਕਠਿਨ ਜੀ ਔਰ ਜਿਸ ਤਰੀਕੇ ਨਾਲ ਛੱਡਿਆ ਇਹ ਸਾਨੂੰ ਹੀ ਪਤਾ ਹੈ ਪਾਰਟੀ ਛੱਡੀ ਨਹੀਂ ਹੈ ਪਾਰਟੀ ਛਡਾਈ ਗਈ ਹੈ ਔਰ 2012 ਚ ਸਰਦਾਰ ਲਖਮੀ ਸਿੰਘ ਦੋਦੀ ਨਗਰ ਦੀ ਅਗਵਾਈ ਹੇਠ ਜੁਆਇਨ ਕੀਤਾ ਉਹ ਤਕਰੀਬਨ 12 ਸਾਲ ਇਸ ਪਾਰਟੀ ਲਈ ਵਰਕ ਕੀਤਾ ਔਰ ਵੱਖ-ਵੱਖ ਉਹਦਿਆਂ ਦੇ ਪਾਰਟੀ ਲਈ ਕੰਮ ਕੀਤਾ ਔਰ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤੀ ਕਰਨ ਮਜ਼ਬੂਤੀ ਦੇਣ ਲਈ ਦਿਨ ਰਾਤ ਇੱਕ ਕੀਤਾ ਸੋ ਅਮਿਤ ਜੀ ਤੁਸੀਂ ਮਿਹਨਤ ਕੀਤੀ ਹੈ ਅਕਾਲੀ ਦਲ ਦੇ ਵਿੱਚ ਬਹੁਤ ਸਟਰਗਲ ਕੀਤਾ ਹੈ 12 ਸਾਲ ਕਹਿੰਦੇ ਮਿਹਨਤ ਕਰਨੀ ਹੈ ਕਾ ਕੀ ਵਜ੍ਹਾ ਰਹੀਏ ਕਿ ਤੁਸੀਂ ਉਹਨਾਂ ਨੂੰ ਛੱਡ ਕੇ ਤੇ ਆਪ ਦੇ ਨਾਲ ਜੁੜਿਓ ਉਹਦੇ ਵਿੱਚ ਵਜ੍ਹਾ ਕੀ ਹੈ ਜੀ ਕੀ ਗੱਲ ਹੋ ਕੇ ਤੁਹਾਡਾ ਮਾਨ ਸਨਮਾਨ ਨਹੀਂ ਹੋਇਆ ਕੀ ਗੱਲ ਤੁਸੀਂ ਤੁਹਾਡੇ ਉਹ ਤੁਹਾਡੇ ਤੋਂ ਵੱਡੇ ਜਿਹੜੇ ਲੀਡਰ ਨੇ ਉਹ ਵੀ ਆਪ ਦੇ ਵਿੱਚ ਚਲੇ ਗਏ ਨੇ ਉਹਨਾਂ ਕਰਕੇ ਹੋਇਆ ਕਿ ਤੁਹਾਡਾ ਮਾਨ ਸਨਮਾਨ ਨਹੀਂ ਆਇਆ ਉਹ ਵੀ ਸਾਡੇ ਵਰਸ਼ਕਣ ਦੋਸਤ ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਗਾ ਕਿ ਜਦੋਂ ਤੋਂ ਇਹ ਹਲਕਾ ਅਕਾਲੀ ਦਲ ਹੋਇਆ ਸੀ ਪਹਿਲੇ ਦਿਨ ਤੋਂ ਆਪਾਂ ਅਕਾਲੀ ਦਲ ਦੇ ਨਾਲ ਰਹੇ ਆ ਜੀ ਉਸ ਤੋਂ ਬਾਅਦ ਸਦਾ ਸੋਚਾ ਸੀ ਛੋਟੇ ਬੋਸ ਸਾਡੇ ਨਾਲ ਕੰਮ ਕਰ ਜਾਏ ਉਹਨਾਂ ਨੇ ਬਟਕੇ ਮਿਹਨਤ ਕੀਤੀ ਦਿਨ ਰਾਤੇ ਕੀਤਾ ਹੁਣ ਥੋੜੇ ਸਮਾਂ ਤੋਂ ਨਵੇਂ ਚਾਰਜ ਆਏ ਨੇ ਔਰ ਸਾਨੂੰ ਕਿਸੇ ਦੇ ਨਾਲ ਕੋਈ ਗਿਲਾ ਨਹੀਂ ਪਾਰਟੀ ਲਈ ਵਰਕ ਕੀਤਾ ਪਾਰਟੀ ਦੇ ਨਾਲ ਇੱਕ ਕੀਤਾ ਪਰ ਕਿਤੇ ਨਾ ਕਿਤੇ ਇਹ ਚੀਜ਼ ਹੋਈਦਾ ਕਿ ਪਾਰਟੀਆਂ ਪੁਰਾਣੇ ਵਰਕਰ ਦਾ ਮਾਨ ਸਨਮਾਨ ਦੇਣਾ ਭੁੱਲ ਗੀਆਂ ਨੇ ਜੀ ਪਾਰਟੀ ਲਈ ਸਾਰੀ ਲੜਸ਼ਣਾ ਵੀ ਲੜੀਆਂ ਔਰ ਡਾਟਾ ਕੇ ਪਾਰਟੀ ਦਾ ਸਾਥ ਵੀ ਦਿੱਤਾ ਜੀ ਚਾਹੇ ਐਮਸੀ ਦੀ ਚੋਣਾਂ ਹੋਣ ਚਾਹੇ ਐਮਰ ਦੀ ਚੋਣਾਂ ਹੋਣ ਚਾਹੇ ਐਮਪੀ ਦੀ ਚੋਣਾਂ ਹੋਣ ਜੀ ਜਦੋਂ ਤੋਂ ਅਕਾਲੀ ਦੰਦੇ ਹਲਕੇ ਹੋਏ ਨੇ ਇਹ ਪਿੰਨ ਇੱਕ ਹਲਕਾ ਸੀ ਬਟਾਲੇ ਚ ਜਿਹਦੀਆਂ ਕੌਂਸਲਰ ਦੀ ਚੋਣਾਂ ਚ ਸਾਰੇ ਪੰਜਾਬ ਚ ਗਠਜੰਬਨ ਹੋਏ ਜੀ ਔਰ ਇੱਕ ਬਟਾਲਾ ਐਸੀ ਕੌਨਸਟੀਚੁਐਂਸੀ ਜਿਹਦੇ ਵਿੱਚ ਅਸੀਂ ਅੱਧ-ਅੱਧ ਰੱਖਿਆ ਨੜੀਆਂ ਜੀ ਔਰ ਉਹ ਬਹੁਮਤ ਨਾਲ ਜਿੱਤੇ ਵੀ ਜੀ ਸਾਰੇ ਕਾਉਂਸਲਰ ਸਾਡੇ ਅਕਾਲੀ ਦਲ ਦੇ ਬਣੇ ਉਸ ਵੇਲੇ ਜੀ ਉਹ ਸਾਡੇ ਸਾਰੇ ਵਰਕਰਾਂ ਦੀ ਮਿਹਨਤ ਦਾ ਫਲ ਸੀ ਜੀ ਮੈਂ ਮੰਨਦਾ ਕਿ ਸ਼ਹਿਰ ਦੇ ਵਿੱਚ ਅਕਾਲੀ ਦਲ ਦਾ ਹਿੰਦੂ ਫੇਸ ਨੂੰ ਲੈ ਕੇ ਚਰਚੇ ਹੁੰਦੇ ਰਹੇ ਨੇ ਸਾਨੂੰ ਕਈਆਂ ਬੰਲਾਂ ਤੋਂ ਕਈਆਂ ਸੱਜੇ ਖਬਿਓ ਇਹ ਚੀਜ਼ਾਂ ਵੀ ਸਾਨੂੰ ਨੂੰ ਮਿਲਿਆ ਤੁਸੀਂ ਹਿੰਦੂ ਹੋ ਕੇ ਸਿੱਖ ਪਾਰਟੀ ਦੇ ਨਾਲ ਚੱਲ ਰਹੇ ਹੋ ਜੀ ਤੇ ਇਹ ਇੱਕ ਉਹਨਾਂ ਦੇ ਨਾਲ ਚੱਲਣਾ ਮੈਂ ਸਮਝਦਾ ਇਹ ਇੱਕ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਸੀ ਜਿਵੇਂ ਸਵੇ ਨਾਲ ਆਪਾਂ ਅਕਾਲੀ ਦਲ ਜੁਆਇਨ ਕੀਤੀ ਔਰ ਅਕਾਲੀ ਦਲ ਦੇ ਲਈ ਦਿਨ ਰਾਤ ਇੱਕ ਕੀਤਾ ਔਰ ਅਕਾਲੀ ਦਲ ਦੇ ਨਾਲ ਕੰਮ ਕੀਤਾ ਔਰ ਪਾਰਟੀ ਲਈ ਜੋ ਮਿਹਨਤ ਆਪਾਂ ਕਰ ਛੜੀ ਹੈ ਮੈਨੂੰ ਲੱਗਦਾ ਸ਼ਾਇਦ ਕਿਸੇ ਹੋਰ ਬਈ ਕੀਤੀ ਹੋਏ ਪੱਲਾ ਵੀ ਜਿਹੜੇ ਨੇ ਉਹ ਵੀ ਬੜੇ ਕਾਕ ਲੀਡਰ ਨੇ ਜਿਹੜੇ ਉਹ ਵੀ ਉਹਨਾਂ ਨੇ ਵੀ ਆਪ ਦਾ ਪੱਲਾ ਫੜ ਲਿਆ ਤੁਹਾਨੂੰ ਵੀ ਇਹੋ ਲੱਗਦਾ ਕਿ ਤੁਹਾਡਾ ਮਾਨ ਸਤਕਾਰ ਨਹੀਂ ਹੁੰਦਾ ਦੇਖੋ ਪਾਰਟੀ ਦੇ ਵਿੱਚ ਮਾਨ ਸਤਕਾਰ ਹੀ ਬਹੁਤ ਵੱਡੀ ਚੀਜ਼ ਹੈ ਜੀ ਜਿਨ੍ਹਾਂ ਦੇ ਮਾਨਸਿਕਕਰ ਮਿਲਿਆ ਉਹਨਾਂ ਚ ਪਾਰਟੀ ਲਈ ਦਿੰਦਾ ਇੱਕ ਕੀਤਾ ਵੀ ਹੈ ਜੀ ਕੁਝ ਸਮੇਂ ਤੋਂ ਇਗਨੋਰ ਹੋ ਰਹੀ ਫਿਰ ਆਪਾਂ ਉਹ ਚੀਜ਼ ਨੂੰ ਇਹਨੂੰ ਗੋਲਿਆ ਕਰ ਰਹੇ ਸੀ ਜੀ ਪਰ ਕਿਤੇ ਨਾ ਕਿਤੇ ਆ ਗਏ ਬਿਲਕੁਲ ਇਗਨੋਰ ਹੋ ਗਏ ਆ ਔਰ ਜਿਨ੍ਹਾਂ ਲੋਕਾਂ ਨੇ ਪਾਰਟੀ ਦੀ ਪਰਚਿ ਸ਼ੁਰਾ ਮਾਰਿਆ ਉਹ ਲੋਕ ਜੋ 2022 ਦੀਆਂ ਚੋਣਾਂ ਤੋਂ 10-15 15 ਦਿਨ ਪਹਿਲੇ ਦੂਜੀ ਪਾਰਟੀਆਂ 'ਚ ਗਏ ਨੇ ਜੀ ਉਹ ਨਾ ਕਰਦੇ ਤਾਂ ਬੇਦਖਾਂ ਦੇ ਬੈਠੇ ਆ ਜੀ ਔਰ ਜਿਨ੍ਹਾਂ ਨੇ ਪਾਰਟੀ ਲਈ 12 ਸਾਲ ਕੰਮ ਕੀਤਾ ਔਰ ਪਾਰਟੀ ਨਾਲ ਡਟ ਕੇ ਦਿਨ ਰਾਤ ਇੱਕ ਕੀਤਾ ਔਰ ਪਾਰਟੀ ਨਾਲ ਖਲੋਤੇ ਰਹੇ ਉਹ ਬੰਦੇ ਨੂੰ ਅੱਜ ਬੈਠ ਦੇ ਕੀਤਾ ਜਾ ਰਿਹਾ ਜੀ ਸੋ ਇਹੀ ਵੱਡਾ ਕਾਰਨ ਹੈ ਕਿ ਉਹਦਿਆਂ ਦੀ ਕੋਈ ਭੋਖ ਨਹੀਂ ਹਰ ਚੀਜ਼ ਉਹਦਾ ਨਹੀਂ ਹੈ ਜਿਹੜਾ ਮਾਨ ਸਨਮਾਨ ਦਾ ਬਹਿਲਾ ਵੀ ਫਿਰ ਅਖੀਰ ਬਹੁਤ ਹੀ ਮਜਬੂਰਨ ਇਹ ਡਿਸੀਜਨ ਲੈਣਾ ਪਿਆ ਇਹ ਡਿਸੀਜਨ ਲੈਣ ਤੇ ਘਰਦਿਆਂ ਤੋਂ ਵੀ ਇਹ ਚੀਜ਼ ਨੂੰ ਮੰਗਣਾ ਪਿਆ ਕਿ ਘਰਦਿਆਂ ਨੇ ਵੀ ਇਹ ਚੀਜ਼ ਕਹੀ ਕਿ ਕਾਤਾ ਇੱਕ ਵਾਰੀ ਸੋਚ ਲਾ ਪਰ ਦਿਲ ਤੇ ਪੱਥਰ ਰੱਖ ਕੇ ਜੀ ਦਾ ਫੈਸਲਾ ਕਰਨਾ ਪਿਆ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਡੇ ਮਾਝੇ ਦੇ ਜਰਨਲ ਨੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਜੀ ਪਰ ਇਹ ਪਾਰਟੀ ਦੇ ਕਿੱਦਾਂ ਫੈਸਲੇ ਹੋਏ ਕਿਸ ਤਰੀਕੇ ਦੇ ਨਾਲ ਪਾਰਟੀ ਚੱਲ ਰਹੀ ਹੈ ਇਹ ਹੁਣ ਸਮਝ ਤੋਂ ਬਾਹਰ ਹੋ ਗਿਆ ਸੋ ਫਿਰ ਆ ਫਿਰ ਤੁਹਾਡੀ ਸਾਰੀ ਟੀਮ ਦੇ ਰਿਹਾ ਉਹਨਾਂ ਦੇ ਨਾਲ ਜਿੱਦਾਂ ਅਕਾਲੀ ਦਲ ਦੇ ਵਿੱਚ ਤੁਸੀਂ ਮਿਹਨਤ ਕੀਤੀ ਤੇ ਕਿੱਦਾਂ ਉਹਨਾਂ ਦੇ ਨਾਲ ਮਿਹਨਤ ਹੋਈ ਕਿਵੇ ਦੇਖੋ ਜਿੱਦੋਂ ਅਸੀਂ ਅਕਾਲੀ ਦਲ ਵਰਕਰ ਜੁਆਇਨ ਕੀਤੀ ਸੀਗੀ ਜੀ ਬਿਨਾਂ ਸ਼ਰਤ ਬਿਨਾਂ ਅਹੁਦੇ ਤੋਂ ਐਜ਼ ਅ ਵਰਕਰ ਜੁਆਇਨ ਕੀਤੀ ਉਸ ਤੋਂ ਬਾਅਦ ਪਾਰਟੀ ਲਈ ਮਿਹਨਤ ਕੀਤੀ 2 ਐਮਸੀ ਦੀਆਂ ਰਚਨਾ ਲੜੀਆਂ ਔਰ 35 ਵਾਰਡਾਂ ਦਾ ਪਿੰਡੋਂ ਐਮਸੀ ਦੇ ਸਾਡੇ ਲਗਵਾੜ ਹੁੰਦੇ ਸੀ 35 ਵਾਰਡਾਂ ਦੇ ਵਿੱਚ ਹਰ ਕੌਂਸਲਰ ਦੇ ਜਿਹੜੇ ਸਾਡੇ ਅਕਾਲੀ ਦਲ ਦੇ ਨਿਸ਼ਾਨ ਤੇ ਪਲੋਤੇ ਸੀ ਉਹ ਸਾਰਿਆਂ ਲਈ ਮਿਹਨਤ ਕੀਤੀ ਜੀ ਡੋਰ ਟੂ ਡੋਰ ਜਾ ਕੇ ਅਕਾਲੀ ਦਰ ਨੂੰ ਘਰ-ਘਰ ਅਕਾਲੀ ਦਲੇ ਨੀਤੀਆਂ ਬਚਾਈਆਂ ਜੀ ਸ਼ਰੋਮਣੀ ਅਕਾਲੀ ਦਲ ਦੇ ਨਾਲ-ਨਾਲ ਜੀ ਇਥੇ ਇਸਤਰੀ ਅਕਾਲੀ ਦਲ ਬੀਬੀ ਜਗੀਰ ਕੌਰ ਜੀ ਦੀ ਅਗਵਾਈ ਹੇਠ ਕੰਮ ਕੀਤਾ ਜੀ ਔਰ ਇਹ ਚੀਜ਼ ਸਾਰਿਆਂ ਜਗ ਜाहिर ਨੇ ਸਾਡੀ ਮਿਹਨਤ ਸਾਨੂੰ ਦੱਸਣ ਦੀ ਜ਼ਰੂਰਤ ਹੈ ਮੈਂ ਤੁਹਾਨੂੰ ਆਪਣਾਪ ਦੱਸ ਸਕਦਾ ਜੀ ਕਿ ਮੇਰੀਆਂ ਕੀ ਫੀਲਿੰਗ ਸੀ ਮੈਂ ਕਿ ਇਸ ਚੀਜ਼ ਕਰਕੇ ਅਕਾਲੀ ਦਲ ਛੱਡਿਆ ਜੀ ਉਸ ਨਿੰਦਰਾ ਲੀਡਰਾਂ ਨੇ ਕਿਸ ਵਜ੍ਹਾ ਨ ਛੱਡਿਆ ਉਹ ਤੁਹਾਨੂੰ ਉਹ ਦੱਸ ਸਕਦੇ ਨੇ ਜੀ ਬਾਕੀ ਵੱਡੇ ਵਾਦਾ ਸਾਹਿਬ ਦਾ ਕੋਈ ਜਵਾਬ ਨਹੀਂ ਜੀ ਵੱਡੇ ਵਾਦਾ ਸਾਹਿਬ ਦਾ ਕੋਈ ਜਵਾਬ ਨਹੀਂ ਪੂਰਾ ਮਾਨ ਸਤਕਾਰ ਮਿਲਦਾ ਰਿਹਾ ਹੁਣ ਮੈਨੂੰ ਲੱਗਦਾ ਕਿ ਜਦੋਂ ਦਾ ਅਕਾਲੀ ਬੀਜੇਪੀ ਗੱਠਜੋੜਨ ਟੁੱਟਿਆ ਸ਼ਾਇਦ ਕਿਤੇ ਪਾਰਟੀ ਨੂੰ ਲੱਗਦਾ ਕਿ ਬੀਜੇਪੀ ਦੇ ਲੀਡਰ ਇਧਰ ਆਣਗੇ ਤੇ ਸ਼ਾਇਦ ਸਾਡੀ ਪਾਰਟੀ ਉਹਦੇ ਨਾਲ ਮਜ਼ਬੂਤ ਹੋ ਸਕਦੀ ਹੈ ਇੰਨਾ ਕਾਰਨਾ ਕਰਕੇ ਜਿਹੜਾ ਪਾਰਟੀ ਦਾ ਸੱਚਾ ਸਵਾਹੀ ਹੈ ਉਹ ਇਗਨੋਰ ਹੋ ਰਿਹਾ ਜੀ ਪਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇਹ ਚੀਜ਼ ਨਾਲ ਪਾਰਟੀ ਦਾ ਫਾਇਦਾ ਨਹੀਂ ਨੁਕਸਾਨ ਹੀ ਹੋ ਰਿਹਾ ਜਦੋਂ ਜिले ਬੰਦੇ ਨੇ ਪਾਰਟੀ ਦੇ ਵਰਕਰ ਸਾਡੀ ਮਿਹਨਤ ਕਰ ਰਹੇ ਨੇ ਜੀ ਜੇਕਰ ਉਹਨਾਂ ਨੂੰ ਮਾਨ ਸਨਮਾਨ ਨਹੀਂ ਦਿੱਤਾ ਜਾਏਗਾ ਤੇ ਕਿਤੇ ਨਾ ਕਿਤੇ ਵਰਕਰ ਦਾ ਮਨ ਜਨ ਨਿਰਾਸ਼ਾ ਤੇ ਅੰਧੇ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਅਮਿਤ ਪਿਛਲੇ 12 ਸਾਲ ਤੋਂ ਮਿਹਨਤ ਕੀਤੀ ਹੈ ਅਕਾਲੀ ਦਲ ਦੇ ਵਿੱਚ ਪਰ ਹੂਨ ਕਿਤੇ ਕਿਤੇ ਨਾ ਕਿਤੇ ਕੁਝ ਵਜਾ ਕਰਕੇ ਤੁਸੀਂ ਸੁਣ ਲਿਆ ਉਹਨਾਂ ਦੇ ਮੂੰਹੋਂ ਕਿ ਕਿਹੜੀਆਂ ਵਜਾ ਰਹੀਆਂ ਨੇ ਉਹ ਵਗਾ ਕਰਕੇ ਕਿਤਨਾ ਕਿਤੇ ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਪਰ ਕਿਤੇ ਨਾ ਕਿਤੇ ਉਹਨਾਂ ਦਾ ਮਨ ਜਿਹੜਾ ਹੈ ਹਾਲੇ ਵੀ ਵਿੱਚੋਂ ਨਹੀਂ ਸੀ ਕਰਦਾ ਇਹ ਆਪਾਂ ਅਕਾਲੀ ਦਲ ਨੂੰ ਛੱਡੀਏ ਪਰ ਆਪਣੇ ਮਨ ਨੂੰ ਮਾਰ ਕੇ ਚੰਗੀ ਤਰ੍ਹਾਂ ਪੱਕਾ ਮਜ਼ਬੂਤ ਕਰਕੇ ਫੇਰ ਉਹਨਾਂ ਨੇ ਜਿਹੜਾ ਹੈ ਆਪ ਦਾ ਫਲਾ ਫੜ ਲਿਆ ਸੋ ਆਪ ਦੇ ਵਿੱਚ ਕਿੰਨੀ ਕਿ ਮਿਹਨਤ ਕਰਨਗੇ ਦਿਨ ਰਾਤ ਉਹ ਆਪਾਂ ਗੱਲ ਆਪ ਹੀ ਜੁਆਇਨ ਕੀਤੀ ਏ ਹੋਰ ਕਿਉਂ ਨਹੀਂ ਪਾਰਟੀ ਕੇ ਹਿੱਸੇ ਗਏ ਆਪ ਦੇ ਵਿੱਚ ਹੀ ਗਏ ਨੇ ਕੀ ਕਹਿੰਦੇ ਨੇ ਗੱਲਬਾਤ ਕਰਦੇ ਨੇ ਸਵਾਮੀ ਜੀ ਤੁਸੀਂ ਆਪ ਦਾ ਹੀ ਫੱਲਾ ਫੜਿਆ ਹੋਰ ਵੀ ਪਾਰਟੀਆਂ ਹੈਗੀਆਂ ਸੀਗਾ ਕੀ ਵਜਾ ਰਹੀ ਹੈ ਸਾਡੇ ਦਰਸ਼ਕਾਂ ਦੇ ਦੇਖੋ ਆਪ ਜੁਆਇਨ ਕਰਨ ਦਾ ਮੋਟੀਵੇ ਸੀ ਜਿਹੜੇ ਸਾਡੇ ਲੋਕਲ ਐਮਐਲਏ ਨੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀਕਲ ਸੀ ਜੀ ਦੋ ਤਕਰੀਬਨ 2 ਸਵਾ 20 ਸਾਲ ਹੋ ਗਿਆ ਆਪ ਗਵਰਨਮੈਂਟ ਬਣੀ ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਉਹਨਾਂ ਦੇ ਜਜ਼ਬੇ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦਿਨ ਦਾ ਇੱਕ ਮਿਹਨਤ ਕਰ ਰਹੇ ਨੇ ਸਾਡੇ ਬਟਾਲੇ ਨੂੰ ਉਚਾਈਆਂ ਤੇ ਪਹੁੰਚਾਉਣ ਵਾਸਤੇ ਜੀ ਇਹ ਚੀਜ਼ ਨੂੰ ਮੇਨ ਮੋਟਿਵ ਰੱਖਦੇ ਹੋਏ ਆਪਾਂ ਸ਼ਹਿਰੀ ਕਲਸੀ ਦੀ ਗਵਾਈ ਹੇਠ ਜਿਹੜੀ ਹੈ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਉਹਨਾਂ ਦਾ ਵਿਜ਼ਨ ਬਟਾਲੇ ਨੂੰ ਲੈ ਕੇ ਬਹੁਤ ਹੀ ਉਹਨਾਂ ਦੇ ਮਨਚ ਹੈ ਕਿ ਬਟਾਲਾ ਇੱਕ ਸੁੰਦੇ ਕਰਨ ਦੇ ਇਲਾਕੇ ਚੋਂ ਬਟਾਲਾ ਜਿਹੜਾ ਜਾਣਿਆ ਜਾਵੇ ਜੀ ਇਹ ਉਹਨਾਂ ਦਾ ਵਿਜ਼ਨ ਹੈ ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪਿਛਲੇ ਸਮਿਆਂ ਤੋਂ ਕਿੰਨੀ ਡਵੈਲਪਮੈਂਟ ਬਟਾਲਾ ਚ ਕੀਤੀ ਜਾ ਰਹੀ ਹੈ ਚਾਹੇ ਰੋਡਸ ਨੂੰ ਲੈ ਕੇ ਹੋਵੇ ਚਾਹੇ ਰੋਡਸ ਨੂੰ ਹਰ ਚੀਜ਼ ਨੂੰ ਲੈ ਕੇ ਮਹੱਲਾ ਕਲੀਨਿੰਗ ਨੂੰ ਲੈ ਕੇ ਹੋਵੇ ਜੀ ਐਲਕ ਨੂੰ ਲੈ ਕੇ ਹੋਵੇ ਹਰ ਕੀ ਨੂੰ ਉਹਨਾਂ ਦੇ ਵਿਜ਼ਨ ਜਿਹੜਾ ਨਾ ਉਹ ਮੈਂ ਸੋਚ ਰਿਹਾ ਕਿ ਇੱਕ ਜਜ਼ਬਾ ਉਸ ਬੰਦੇ ਦੇ ਵਿੱਚ ਕੰਮ ਕਰਨ ਦਾ ਔਰ ਆਪਣਾ ਦਾ ਸਾਧਵਾ ਜਿਹੜੇ ਜਜ਼ਵੇ ਦੇ ਨਾਲ ਬਾਵਾ ਨਾ ਬਾਵਾ ਬਣ ਕੇ ਰਹੀਆ ਉਹਦੀਆਂ ਪਰਿਵਾਰ ਇੱਕ ਵੱਡਾ ਕਰਕੇ ਉਸ ਤਰੀਕੇ ਦਾ ਨਾ ਪਾਵੇ ਉਸ ਦੀ ਮਿਹਨਤ ਦਿਨ ਰਾਤ ਉਹਦੇ ਲਈ ਇੱਕ ਇੱਕ ਮਿਹਨਤ ਕਰਾਂ। ਕੈਮਰਾ ਪਰਸਨ ਪਵਨਗਰ왈ਦ ਨਾਲ ਲੱਕੀ ਰਾਜੂ ਗੁਰਦਾਸ